ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦਾ channel YouTube Gurpreet family vlog ਤੇ ਸਵਾਗਤ ਆ। ਤੇ ਅਸੀਂ ਗਏ ਸੀਗੇ ਬਾਜ਼ਾਰ, ਕੋਈ ਕੰਮ ਸੀਗਾ ਸਾਨੂੰ ਐਕਸਚੇਂਜ 'ਚ ਤੇ ਉੱਥੇ ਸਾਨੂੰ ਟਾਈਮ ਲੱਗਣਾ ਸੀਗਾ, ਤਾਂ ਕਰਕੇ ਨਾਲ ਹੀ ਪਾਰਕ ਸੀਗਾ। ਅਸੀਂ ਆਖਿਆ ਚਲੋ ਵੀ ਪਾਰਕ 'ਚ ਰੈਸਟ ਕਰ ਲੈਂਦੇ ਹਾਂ, ਓਨਾ ਚਿਰ ਬਹਿ ਜਾਂਦੇ ਹਾਂ, ਘੁੰਮ ਫਿਰ ਲੈਂਦੇ ਹਾਂ। ਉੱਥੇ ਮੈਂ ਸੋਚਿਆ ਚਲੋ ਮੈਂ ਬਲੌਗ ਬਣਾ ਲੈਂਦੀ ਹਾਂ, ਮੈਨੂੰ ਵਧੀਆ ਲੱਗਿਆ। ਉੱਥੇ ਮੈਂ ਬਲੌਗ ਬਣਾਉਣ ਲੱਗ ਗਈ। ਇਹ ਵੇਖੋ ਸਾਰੇ ਪੇੜ ਪੌਦੇ, ਅਸੀਂ ਹੱਸ ਰਹੇ ਸੀਗੇ। ਮੈਂ ਆਖਿਆ ਮੈਂ ਕਿਹਾ ਮੈਂ ਬਲੌਗ ਬਣਾਈ ਜਾਂਦੀ ਹਾਂ। ਸੀ ਦੁਪਹਿਰ ਦਾ ਹੀ ਟਾਈਮ, ਤਿੰਨ ਦਾ, ਅਤੇ ਤਿੰਨ ਵਜੇ ਕੋਈ ਪਾਰਕ 'ਚ ਨਹੀਂ ਆਉਂਦਾ, ਕਿਉਂ ਸ਼ਾਮ ਨੂੰ ਆਉਂਦੇ ਆ ਪੰਜ ਛੇ ਵਜੇ। ਅਤੇ ਵੈਸੇ ਤਾਂ ਸੀਗੇ ਇੱਕ ਦੋ ਜਾਣੇ। ਅਤੇ ਪਾਰਕ ਸੋਹਣਾ ਸੀਗਾ, ਐਕਸਚੇਂਜ ਦੇ ਨਾਲ ਹੀ ਹੈ। ਉਹ ਸਾਹਮਣੇ ਜਿਹੜਾ ਐਕਸਚੇਂਜ ਦਿਸ ਰਿਹਾ ਹੈਗਾ, ਬਿਲਡਿੰਗ ਆ ਜਿਹੜੀ। ਇੱਧਰ ਦੇਖੋ ਸਾਰੀ। ਪਹਿਲਾਂ ਤਾਂ ਇਹ ਜਿਹੜਾ ਪਾਰਕ ਸੀ ਨਾ, ਵੈਸੇ ਹੀ ਪਿਆ ਸੀਗਾ, ਹੁਣ ਇਹਦੇ 'ਚ ਝੂਲੇ ਵਗੈਰਾ ਲਾ ਤੇ, ਪੇੜ ਪੌਦੇ ਵੀ ਲਾ ਤੇ। ਪਹਿਲਾਂ ਤਾਂ ਖਾਲੀ ਸੀ, ਅਸੀਂ ਕਈ ਵਾਰ ਆਏ ਸੀਗੇ, ਹੁਣ ਵਧੀਆ ਬਣਾਤਾ ਸੀਗਾ। ਅਤੇ ਰਸ਼ਮੀਨ ਨਹੀਂ ਆਇਆ ਨਾਲ। ਰਸ਼ਮੀਨ ਜਦੋਂ ਅਸੀਂ ਘਰ ਆਏ, ਰਸ਼ਮੀਨ ਕਹਿੰਦਾ ਮੰਮਾ ਮੈਨੂੰ ਨਹੀਂ ਲੈ ਕੇ ਗਏ ਤੁਸੀਂ। ਅਤੇ ਸਾਡਾ ਉੱਥੇ ਜਾ ਕੇ ਪਾਰਕ ਘੁੰਮਣ ਦਾ ਪ੍ਰੋਗਰਾਮ ਬਣ ਗਿਆ ਸੀ। ਇੱਧਰ ਨਿੱਕੇ ਨਿੱਕੇ ਬੱਚੇ ਫਿਰਦੇ ਸੀਗੇ। ਰਸ਼ਮੀਨ ਤਾਂ ਇਹਨਾਂ ਦੇ ਉੱਤੇ ਬਹੁਤ ਖੇਲਦਾ ਹੈਗਾ। ਅਸੀਂ ਸਾਰੇ ਪਾਰਕ 'ਚ ਘੁੰਮਦੇ ਰਹੇ। ਕਾਫੀ ਟਾਈਮ ਲੱਗਣਾ ਸੀਗਾ ਉੱਥੇ, ਸਾਡਾ ਨੰਬਰ ਨਹੀਂ ਆਇਆ ਸੀਗਾ, ਬੈਠਣਾ ਹੀ ਪੈਣਾ ਸੀਗਾ ਸਾਨੂੰ ਉੱਥੇ। ਅਸੀਂ ਨਹੀਂ ਬੈਠੇ, ਅਸੀਂ ਪਾਰਕ 'ਚ ਆ ਗਏ। ਅਸੀਂ ਆਖਿਆ ਇੱਥੇ ਨਹੀਂ ਬੈਠਿਆ ਜਾਂਦਾ ਗਾ, ਚਲੋ ਪਾਰਕ 'ਚ ਜਾਂਦੇ ਰਹਿੰਦੇ ਹੈਗੇ, ਉੱਥੇ ਬੈਠ ਜਾਂਦੇ ਹਾਂ, ਘੁੰਮ ਲੈਂਦੇ ਹੈਗੇ। ਇਹ ਐਕਸਚੇਂਜ ਆ ਪਾਰਕ ਦੇ ਬਿਲਕੁਲ ਲਾਗੇ। ਤਾਰਾਂ ਵੇਖੋ ਕਿੰਨੀਆਂ, ਤਾਰਾਂ ਦਿਖਾ ਰਹੇ ਸੀਗੇ ਮੈਨੂੰ। ਬਾਏ ਸਾਰਿਆਂ ਨੂੰ। ਠੰਡ ਦਾ ਮੌਸਮ ਜਾ ਸ਼ੁਰੂ ਹੋ ਗਿਆ, ਠੰਡ ਕਾਫੀ ਪੈਣ ਲੱਗ ਗਈ ਹੁਣ। ਧੁੰਦ ਰੋਜ਼ ਹੀ ਹੁੰਦੀ ਹੈ, ਪਤਾ ਨਹੀਂ ਧੂੰਆਂ ਹੈ ਕਿ ਧੁੰਦ ਆ। ਇੱਧਰ ਦੇਖੋ ਕਿੰਨੇ ਸੋਹਣੇ ਫੁੱਲ, ਫੁੱਲ ਬਹੁਤ ਸੋਹਣੇ ਆ। ਪਤਾ ਨਹੀਂ ਕਿਸ ਚੀਜ਼ ਦੇ ਫੁੱਲ ਆ, ਪੱਤੇ ਆ ਜਿਹੜੇ ਐਂ ਲੱਗਦਾ ਜਿਵੇਂ ਪੁਦੀਨੇ ਦੇ ਹੁੰਦੇ ਆ, ਜਿਹਦੀ ਚਟਨੀ ਬਣਾਉਣੇ ਹੁੰਦੇ ਆ ਆਪਾਂ ਪੁਦੀਨਾ। ਪੱਤੇ ਤਾਂ ਉਵੇਂ ਆ ਤੇ ਫੁੱਲ ਕਹਿਰਾ ਕਹਿਰਾ ਫੁੱਲ ਜਾ।
ਬਾਹਲੇ ਕੋਈ ਤਰ੍ਹਾਂ ਤਰ੍ਹਾਂ ਦੇ ਪੇੜ ਪੌਦੇ ਤਾਂ ਹੈ ਨਹੀਂ ਗੇ, ਠੀਕ ਠੀਕ ਆ, ਬਾਹਲੇ ਨਹੀਂ ਹੈਗੇ। ਕਈ ਪਾਰਕਾਂ ਦੇ ਵਿੱਚ ਤਾਂ ਬਹੁਤ ਪ੍ਰਕਾਰ ਦੇ ਪੇੜ ਪੌਦੇ ਹੁੰਦੇ ਹੈਗੇ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਕਿੰਨੇ ਕੁ ਫੁੱਲਾਂ ਦੇ ਹੁੰਦੇ ਹੈਗੇ, ਬਹੁਤ ਜ਼ਿਆਦਾ ਫੁੱਲਾਂ ਦੇ ਪੌਦੇ ਹੁੰਦੇ ਹੈਗੇ। ਹੱਸੀ ਜਾਂਦੇ ਸੀਗੇ, ਪਤਾ ਨਹੀਂ ਕੋਈ ਗੱਲ ਸੀਗੀ, ਹੱਸ ਰਹੇ ਸੀਗੇ। ਇੱਧਰ ਘਾਹ ਘੂਹ ਜਿਹਾ ਤਾਂ ਹੈ ਨਹੀਂ ਗਾ, ਮੱਚਿਆ ਪਿਆ ਸਾਰਾ ਹੀ ਪਾਰਕ ਦੇ ਵਿੱਚ। ਇਹ ਬੈਠ ਗਏ ਸੀ, ਇਹ ਕਹਿੰਦੇ ਮੈਂ ਤਾਂ ਬਹਿਨਾ, ਤੁਸੀਂ ਬਣਾ ਲਓ ਵੀਡੀਓ। ਪੁਰਾਣੇ ਦਰਖਤ ਹੈ ਸਾਈਡਾਂ ਤੇ ਤਾਂ। ਦਰਖਤ ਜਿਹੜੇ ਵੱਡੇ ਆ ਤਾਂ ਕਾਫੀ ਟਾਈਮ ਦੇ ਪੁਰਾਣੇ ਆ, ਜਿਹੜੇ ਵਿੱਚ ਲਾਏ ਆ ਪੇੜ ਪੌਦੇ ਇਹ ਨਵੇਂ ਲਾਏ ਆ। ਕਈ ਬੱਚੇ ਸੀਗੇ ਜਿਹੜੇ ਝੂਲੇ ਲਈ ਜਾਂਦੇ ਸੀਗੇ, ਸ਼ਾਮ ਨੂੰ ਜ਼ਿਆਦਾ ਹੁੰਦੇ ਹੈਗੇ। ਹੁਣ ਦੁਪਹਿਰ ਦਾ ਟਾਈਮ ਹੈ, ਇੱਥੇ ਕੋਈ ਨਹੀਂ ਹੈਗਾ, ਇੱਥੇ ਇਕੱਲੇ ਅਸੀਂ ਸੀ। ਅਸੀਂ ਵੀ ਟਾਈਮ ਪਾਸ ਕਰਨਾ ਸੀਗਾ, ਫਿਰ ਸਾਨੂੰ ਉੱਥੇ ਟਾਈਮ ਲੱਗਦਾ ਸੀ, ਉੱਥੇ ਅਸੀਂ ਖੜ੍ਹੇ ਨਹੀਂ ਗੇ। ਅਗਰ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਮੇਰਾ ਬਲੌਗ ਕਿਵੇਂ ਲੱਗਿਆ। ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ, ਅਤੇ ਮਿਲਦੇ ਹਾਂ ਕੱਲ੍ਹ।